ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਾਏਮਲ ਦੀ ਗੱਲ ਕਰੀਏ ਤੇ ਦੇਰ ਰਾਤ ਇੱਕ ਘਰ ਦੇ ਵਿੱਚ ਧਮਾਕਾ ਹੁੰਦਾ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਧਮਾਕਾ ਇੰਨਾ ਜ਼ਬਰਦਸਤ ਹੈ ਕਿ ਬਾਹਰੋਂ ਗੇਟ ਤੋਂ ਕੋਈ ਚੀਜ਼ ਜਿਹੜੀ ਸ਼ੱਕੀ ਵਸਤੂ ਸੁੱਟਦਾ ਤਾਂ ਘਰ ਦੇ ਵਿੱਚ ਕਿਵੇਂ ਦੇ ਹਾਲਾਤ ਨੇ। ਪੂਰਾ ਘਰ ਜਿਹੜਾ ਉਹ ਖਿਲਰਿਆ ਪਿਆ, ਕੱਚ ਖਿਲਰਿਆ ਪਿਆ ਪੂਰੇ ਘਰ। ਧਮਾਕਾ ਹੀ ਇੰਨਾ ਜ਼ਬਰਦਸਤ ਜੋ ਪਰਿਵਾਰ ਦੱਸਦਾ ਕਿ ਇੱਕ ਤਸਵੀਰਾਂ ਹੀ ਵੱਖ ਆ, ਕਿਉਂਕਿ ਇਸ ਜਗ੍ਹਾ ਤੇ ਜਿੱਥੇ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਕੁਝ ਜੀ ਮੌਜੂਦ ਸੀ ਔਰ ਹਜੇ ਦਰਵਾਜ਼ਾ ਢੋਇਆ ਤੇ ਉਸੇ ਵੇਲੇ ਹੀ ਇੱਕ ਧਮਾਕੇ ਦੀ ਆਵਾਜ਼ ਆਉਂਦੀ ਹੈ, ਧੂੰਆਂ ਧੂੰਆਂ ਹੋ ਜਾਂਦਾ। ਸਾਰੇ ਘਰ ਦੇ ਜਿਹੜੇ ਕੱਚ ਆ, ਸਾਰੇ ਘਰ ਦੇ ਸ਼ੀਸ਼ੇ ਜਿਹੜੇ ਆ ਉਹ ਟੁੱਟ ਗਏ ਔਰ ਇੱਥੋਂ ਤੱਕ ਕਿ ਉਹ ਸ਼ੀਸ਼ੇ ਪਰਿਵਾਰਾਂ ਦੇ ਜੀਆਂ ਦੇ ਉੱਤੇ ਵੀ ਡਿੱਗੇ। ਲੇਕਿਨ ਇਹ ਬਚਾ ਰਿਹਾ ਕਿ ਨੁਕਸਾਨ ਜਿਹੜਾ ਜੀਆਂ ਦਾ ਨੁਕਸਾਨ ਤੋਂ ਬਚਾ, ਲੇਕਿਨ ਘਰ ਦੇ ਵਿੱਚ ਇੱਕ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਆ। ਆਪਾਂ ਗੱਲ ਵੀ ਕਰਦੇ ਆ ਕੁਝ ਲੋਕਾਂ ਨਾਲ। ਭਾਜੀ, ਤੁਸੀਂ ਪਿੰਡ ਵਾਲੇ ਹੋ?
ਨਹੀਂ, ਲਾਗੇ ਪਿੰਡ ਹੈ ਮੇਰਾ 2 ਕਿਲੋਮੀਟਰ ਤੇ।
ਅੱਛਾ, ਕਿੱਦਾਂ ਭਾਜੀ, ਤੁਹਾਨੂੰ ਵੀ ਉੱਥੇ ਕੀ ਇਹ ਧਮਾਕਾ ਦੀ?
ਉੱਥੇ ਟੀਵੀ ਲੱਗਾ, ਫੇਰ ਵੀ ਖੜਾਕ ਆਇਆ। ਇਹ ਫੇਰ ਅਸੀਂ ਫੋਨ ਆਪਣੇ ਪਿੰਡ ਵੀ ਕੀਤਾ, ਇਹ ਪਿੰਡ ਵੀ ਕਿਤੇ ਸੱਜਣਾ ਮਿੱਤਰਾਂ ਨੂੰ। ਫੇਰ ਉਹਨਾਂ ਦੱਸਿਆ ਵੀ ਇਹ ਘਰ ਹੋਇਆ। ਹਾਂਜੀ।
ਬਿਲਕੁਲ ਪੂਰੇ ਮਤਲਬ ਇਲਾਕੇ ਦੇ ਵਿੱਚ ਹੀ ਇੱਕ ਸਹਿਮ ਜਿਹਾ।
3-4 ਕਿਲੋਮੀਟਰ ਏਰੀਆ ਸਾਰੇ ਨੂੰ ਪਤਾ ਲੱਗ ਗਿਆ, ਸਾਰੇ ਪਿੰਡਾਂ 'ਚ ਪਤਾ ਲੱਗ ਗਿਆ। 3-4 ਕਿਲੋਮੀਟਰ।
ਘਰ ਦੇ ਪਰਿਵਾਰ ਦੇ ਜੀ ਵੀ ਪੂਰੇ ਸਹਿਮੇ ਹੋਏ ਨੇ ਇਸ ਵੇਲੇ ਔਰ ਦੇਖ ਹੀ ਸਕਦੇ ਹੋ ਕਿ ਤਸਵੀਰਾਂ ਘਰ ਦੀਆਂ ਪੂਰੀਆਂ ਤਸਵੀਰਾਂ ਨੇ ਔਰ ਕੋਸ਼ਿਸ਼ ਕਰਦੇ ਆ ਕਿ ਘਰ ਦੇ ਜੀਆਂ ਨਾਲ ਵੀ ਗੱਲ ਕਰਦੇ, ਲੇਕਿਨ ਉਹ ਇਸ ਵੇਲੇ ਕੁਝ ਜੀ ਇਹੋ ਜਿਹੇ ਹਾਲਾਤ ਦੇ ਵਿੱਚ ਨੇ ਕਿ ਉਹ ਸਹਿਮੇ ਹੋਏ ਨੇ। ਔਰ ਭੈਣ ਜੀ, ਕਿੱਦਾਂ ਦਾ ਸੀ ਉਹ ਮੰਜ਼ਰ, ਕਿਉਂਕਿ ਉਹ ਕਿੱਦਾਂ ਦੇ ਹਾਲਾਤ ਸੀ ਉਸ ਵੇਲੇ?
ਹਾਂਜੀ,
ਕਿੱਦਾਂ ਦੇ ਜਦੋਂ ਆਵਾਜ਼ ਆਈ ਹੈ ਤੇ ਕਿੱਦਾਂ ਦਾ ਸੀ?
ਕੋਈ ਮੈਨੂੰ ਨੀ ਸਮਝ ਲੱਗੀ। ਜਦੋਂ ਉਹ ਚੱਲਿਆ, ਮੈਂ ਤਾਂ ਉੱਥੇ ਹੀ ਡਿੱਗ ਪਈ ਹਾਂ। ਮੈਂ ਤਾਂ ਡਿੱਗ ਪਈ ਹਾਂ ਉਦੋਂ 10 ਮਿੰਟ ਉੱਠ ਕੇ ਮੁੜ ਕੇ ਮੈਂ ਅੰਦਰ ਇਹਦੇ ਪਾਪਾ ਨੂੰ ਠਾਲਿਆ ਇਹਨਾਂ ਨੂੰ ਅੰਦਰ। ਮੈਂ ਕਿਹਾ ਵੀ ਬਾਹਰ ਪਤਾ ਨਹੀਂ ਕੀ ਚੱਲਿਆ ਏ। ਕੋਈ ਸਰ ਨਹੀਂ ਪਤਾ ਲੱਗਾ ਸਾਨੂੰ।
ਤੁਸੀਂ ਦੱਸਦੇ ਪਏ ਕਿ ਮਤਲਬ ਕੱਚ ਪੈਰਾਂ ਦੇ ਵੀ ਵੱਜਾ ਜਿੱਦਾਂ, ਕਿਉਂਕਿ ਸਾਰੇ ਹੀ ਖਿਲਰਿਆ ਪਿਆ।
ਮੁੜ ਕੇ ਇਸ ਤਰ੍ਹਾਂ ਫਿਰਦੇ ਤੁਰਦੇ ਆ, ਫਿਰ ਕੱਚ ਤੇ ਵੱਜਣਾ ਹੀ ਹਫੜਾ ਦਫੜੀ, ਨਾ ਕੋਈ ਜੁੱਤੀ ਪੈਰੀ ਨਾ ਕੁਛ ਨਹੀਂ, ਸਮਝ ਨਹੀਂ ਲੱਗੀ ਸਾਨੂੰ ਤੇ।
ਕਿਉਂਕਿ ਸਾਰਾ ਹੀ ਕੱਚ ਖਿਲਰ ਗਿਆ, ਸਾਰਾ ਘਰ ਹੀ ਬਿਲਕੁਲ।
ਘਰ ਹੀ ਸਾਰਾ ਦੇਖ ਲਓ ਤੁਸੀਂ ਸਾਹਮਣੇ ਸਭ ਵੇਖ ਲਓ।
ਬਿਲਕੁਲ, ਮੈਂ ਕੈਮਰਾ ਪਰਸਨ ਨੂੰ ਵੀ ਕਹਾਂਗਾ ਬਿਲਕੁਲ ਤਸਵੀਰਾਂ ਦਿਖਾਏ ਅੰਦਰ ਤੱਕ, ਘਰ ਦੇ ਬਿਲਕੁਲ ਅੰਦਰ ਤੱਕ ਜਿਹੜੇ ਰੋਸ਼ਨਦਾਨ ਨੇ ਬਿਲਕੁਲ। ਹਾਂਜੀ,
ਵੀ ਵੱਜੇ ਆ ਉਹਨਾਂ ਦੇ।
ਜਦੋਂ ਮੋਟਰਸਾਈਕਲ ਤੇ ਸੀ, ਕਾਹਤੇ ਸੀ ਉਹ?
ਹਾਂ, ਮੋਟਰਸਾਈਕਲ ਤੇ ਉਹਨਾਂ ਦੇ ਹਾਰਨ ਵੀ ਆਏ ਨੇ, ਇਹਨੇ ਆਪ ਸੁਣੇ ਆ।
ਫਿਰ ਉਹਨਾਂ ਬਾਅਦ ਜਦੋਂ ਇਹ ਬਾਹਰ ਨਹੀਂ ਕੋਈ ਵੀ ਗਿਆ, ਫਿਰ ਉਹਨਾਂ ਨੇ ਇਹ ਜਨਰੇਟਰ ਸੁੱਟਿਆ ਇਹਨਾਂ ਨੇ।
ਤੇ ਇਹ ਤੁਸੀਂ ਅੰਦਰ ਸੀ ਉਸ ਵੇਲੇ ਤੁਸੀਂ?
ਨਹੀਂ ਨਹੀਂ, ਮੈਂ ਨਹੀਂ, ਮੈਂ ਤੇ ਇਹਦੀ ਭੈਣ ਵਾਂ ਮੈਂ।
ਅੱਛਾ, ਤੁਸੀਂ ਦੂਰ ਬਾਹਰੋਂ ਆਏ ਹੋ। ਬਿਲਕੁਲ, ਕਿਉਂਕਿ ਧਮਾਕਾ ਸੁਣਨ ਤੋਂ ਬਾਅਦ ਇਹ ਪੂਰਾ ਇਲਾਕੇ ਦੇ ਲੋਕ ਜਿਹੜੇ ਨੇ ਇੱਥੇ ਸਹਿਮ ਦਾ ਮਾਹੌਲ ਹੈ। ਆਪਾਂ ਹੋਰ ਜਿਹੜੇ ਲੋਕ ਨੇ ਇੱਥੇ ਪਰਿਵਾਰ ਦੇ ਜੀ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਵੇਂ ਇਹ ਇੱਥੇ ਉਸ ਇੱਕ ਮਾਹੌਲ। ਭਾਜੀ, ਤੁਸੀਂ ਇੱਥੇ ਘਰ ਦੇ
ਨਹੀਂ, ਅੰਦਰ ਦੇ ਘਰ ਵਾਲੇ।
ਉਹ ਤੇ ਲੇਡੀਜ਼ ਨੇ, ਕੋਈ ਜੈਂਟਸ? ਤੁਸੀਂ ਗੁਆਂਢੀ ਹੋ। ਭਾਜੀ, ਕਿੱਦਾਂ ਦਾ ਸੀ ਜਦੋਂ ਇਹ ਬਲਾਸਟ ਹੋਇਆ? ਤੁਸੀਂ ਗੁਆਂਢੀ
ਦੇਖੋ ਜੀ, ਆ ਸਾਡੀ ਕੋਠੀ ਦੇ ਸਾਹਮਣੇ, ਇਹਦੇ ਸ਼ੀਸ਼ੇ ਭੱਜ ਗਏ ਨੇ।
ਤੁਹਾਡੇ ਸਾਹਮਣੇ ਦੇ ਵੀ?
ਹਾਂਜੀ, ਤੇ ਅਸੀਂ ਬਹੁਤ ਜ਼ਿਆਦਾ ਬੱਚੇ ਪੜ੍ਹ ਰਹੇ ਹਨ, ਅਸੀਂ ਲਾਗੇ ਬੈਠੇ ਆ। ਜਦੋਂ ਬੰਬ ਚੱਲਿਆ, ਬੱਚੇ ਵੀ ਰੋਣ ਡੈ ਪਏ, ਅਸੀਂ ਵੀ ਰੋਣ ਡੈ ਪਏ ਵੀ ਸਾਡੇ ਘਰ 'ਚ ਹੀ ਬੰਬ ਸੁੱਟਿਆ ਗਿਆ। ਫੇਰ ਆ ਸਾਡਾ ਸਾਰਾ ਪਿੰਡ ਹੀ ਜਿੰਨਾ ਸੀ, ਸਾਰੇ ਪਿੰਡ ਨੇ ਹੀ ਇੰਨਾ ਸੋਗ ਮਨਾਇਆ, ਦੌੜੇ ਆ ਗਏ ਨੇ ਸਾਰਾ ਪਿੰਡ ਹੀ ਉਹ ਪਰਲੇ ਹੱਥੋਂ ਦੇ ਪੁਲ ਤੇ ਕਰ।
ਗੱਡੀ ਵੀ ਕਹਿੰਦੇ ਕੋਈ ਨੁਕਸਾਨੀ ਗਈ?
ਗੱਡੀ ਆ ਵੇਖੋ ਜੀ, ਆਹ ਸ਼ੀਸ਼ੇ ਸਾਰੇ ਟੁੱਟ ਗਏ ਨੇ। ਹਾਂਜੀ, ਲੰਮ ਗਿਆ।
ਬਿਲਕੁਲ, ਘਰ ਦੇ ਤੇ ਸ਼ੀਸ਼ੇ ਮੈਂ ਦੇਖਦਾ ਪਿਆ, ਘਰ ਦੇ ਬਾਹਰ ਦੇ ਤੇ ਹੈਗੇ ਹੀ ਆ, ਅੰਦਰ ਤੱਕ ਦੇ ਸ਼ੀਸ਼ੇ ਟੁੱਟੇ ਪਏ।
ਨਹੀਂ, ਇਹ ਪਤਾ ਕਿਵੇਂ ਹੋਇਆ ਜੀ, ਜਦੋਂ ਧਮਾਕਾ ਹੋਇਆ ਨਾ, ਹਰ ਘਰ ਦੇ ਵਿੱਚ ਐਵੇਂ ਲੱਗਾ ਕਿ ਜਿਵੇਂ ਸਾਡੇ ਘਰ 'ਚ ਧਮਾਕਾ ਉਹ ਇੱਕਦਮ ਸਮਝ ਨਹੀਂ ਆਈ ਕਿ ਇਸ ਨੂੰ ਵੀ ਕੀ ਹੋਇਆ।
ਸਾਡੇ ਘਰ 'ਚ ਹੀ ਹੋ ਗਿਆ, ਏਡੇ ਜ਼ਬਰਦਸਤ ਧਮਾਕਾ ਹੋਇਆ।
ਉਹ ਵੀ ਹੌਲੀ ਹੌਲੀ ਜਦੋਂ ਫਿਰ ਇੱਧਰ ਫੋਨ ਕੀਤੇ, ਘੁਮਾਏ ਗਏ, ਫਿਰ ਪਤਾ ਲੱਗਾ ਕਿ ਇਹ ਆਪਣੇ ਉਧਰ ਬੰਬ ਧਮਾਕਾ ਹੋ ਗਿਆ।
ਕੀ ਬਣਿਆ ਤੇ
ਬਾਕੀ ਆ ਸਰਪੰਚ ਸਾਹਿਬ ਨੇ ਇਹਨਾਂ ਨਾਲ ਗੱਲ ਕਰ।
ਹਾਂਜੀ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਵਿੱਚ ਮੌਜੂਦ ਸੀ, ਕਿਵੇਂ ਦਾ ਸੀ ਉਹ ਮੰਜ਼ਰ ਜਦੋਂ ਇਹ ਸਾਰਾ ਹੋਇਆ ਇੰਸੀਡੈਂਟ?
ਹਾਂਜੀ, ਬਹੁਤ ਮਾੜਾ ਹੋਇਆ ਜੀ। ਇਹ ਵਿਚਾਰੇ ਦਾ ਕੋਈ ਕਸੂਰ ਨਹੀਂ, ਸੁਖਦੇਵ ਸਿੰਘ ਦਾ ਕੋਈ ਮਾਸਾ ਜਿੰਨਾ ਗੁਨਾਹ ਨਹੀਂ। ਪਤਾ ਨਹੀਂ ਕੀ ਗੱਲ ਤੇ ਕੀ ਦੀ ਗੱਲ, ਗ੍ਰਨੇਡ ਏਡੇ ਜ਼ੋਰ ਨਾਲ ਚੱਲਿਆ ਤੇ ਸਾਰਾ ਪਿੰਡ ਹਿਲਾ ਕੇ ਰੱਖਤਾ ਇਹਨੇ, ਬਹੁਤ ਜ਼ਿਆਦਾ।
ਪਤਾ ਨਹੀਂ ਕੋਈ ਇਹ ਗੱਲ ਕਹਿ ਰਿਹਾ ਕਿ ਪੁਲਿਸ ਵਾਲੇ ਦਾ ਘਰ ਆ, ਇਹ ਇਸ ਚੀਜ਼ ਦੀ ਥੋੜੀ ਪੁਸ਼ਟੀ
ਨਹੀਂ ਜੀ,
ਉਹ ਇਹਦਾ ਭਤੀਜਾ ਜੀ,
ਕਰੋ।
ਉਹਦਾ ਭਤੀਜਾ ਲਾਂਭੇ ਦੇ ਘਰ ਉਹਦਾ, ਇਹ ਸੁਖਦੇਵ ਸਿੰਘ ਦਾ ਵੱਖਰਾ ਘਰ ਹੈ।
ਇਹ ਵੱਖਰਾ ਘਰ, ਇਹ ਬਿਲਕੁਲ ਪੁਲਿਸ ਵਾਲੇ ਦਾ ਘਰ ਨਹੀਂ ਹੈ।
ਹਾਂਜੀ, ਹਾਂ। ਨਹੀਂ ਨਹੀਂ ਨਹੀਂ, ਇਹ ਪੁਲਿਸ ਵਾਲਾ ਬਿਲਕੁਲ ਘਰ ਨਹੀਂ।
ਉਹ ਭਤੀਜਾ ਉਹ ਵੱਖਰਾ ਰਹਿੰਦਾ ਹੋਏਗਾ ਪਰਿਵਾਰ ਤੋਂ।
ਉਹ ਭਤੀਜਾ ਉਹ ਵੱਖਰਾ, ਉਹ ਚਲੇ ਗਏ ਨੇ ਪਿੰਡ ਛੱਡ ਕੇ ਤੁਰ ਗਏ ਨੇ।
ਉਹ ਨਾਲ ਦਾ ਘਰ ਜੀ।
ਅੱਛਾ, ਪਿੰਡ 'ਚ ਰਹਿ ਹੀ ਨਹੀਂ ਰਹੇ ਉਹ ਇਸ ਵੇਲੇ।
ਨਹੀਂ, ਉਹ ਤਾਲਾ ਲੱਗਿਆ ਹੋਇਆ।
ਬਿਲਕੁਲ, ਇਹ ਚੀਜ਼ ਜਿਹੜੀ ਬਾਰ-ਬਾਰ ਕਹੀ ਜਾ ਰਹੀ ਸੀ ਕਿ ਇੱਕ ਪੁਲਿਸ ਵਾਲੇ ਦੇ ਘਰ ਦੇ ਵਿੱਚ ਇੱਕ ਧਮਾਕਾ ਹੋਇਆ, ਇਹ ਬਿਲਕੁਲ ਨਹੀਂ ਹੈ। ਇਹਦੀ ਪਰਿਵਾਰ ਔਰ ਪਿੰਡ ਜਿਹੜਾ ਪੁਸ਼ਟੀ ਕਰਦੇ ਕਿ ਉਹ ਉਹਨਾਂ ਦੇ ਪੁਲਿਸ ਵਾਲੇ ਦਾ ਘਰ ਨਹੀਂ, ਉਹਨਾਂ ਦੇ ਭਤੀਜੇ ਦਾ ਘਰ ਹੈ, ਜਿਹੜਾ ਕਿ ਇੱਥੇ ਪਿੰਡ ਵਿੱਚ ਵੀ ਨਹੀਂ ਰਹਿ ਰਹੇ, ਕੁਝ ਦੇਰ ਤੋਂ ਇੱਥੇ ਨਹੀਂ ਰਹਿ ਰਹੇ। ਭਾਜੀ, ਇੱਥੇ ਜਿਹੜੇ ਪਰਿਵਾਰ ਦੇ ਜੀ ਨੇ ਮੁੱਖ ਕੌਣ ਨੇ ਉਹ?
ਮੈਂ ਸਰ ਸੁਖਦੇਵ ਸਿੰਘ।
ਅੱਛਾ, ਤੁਸੀਂ ਹੋ। ਭਾਜੀ, ਕਿਵੇਂ ਦਾ ਸੀ? ਤੁਸੀਂ ਕਹਿੰਦੇ ਪਏ, ਭੈਣ ਜੀ ਨਾਲ ਵੀ ਗੱਲ ਕਰਦਾ ਪਿਆ, ਕਹਿੰਦੇ ਅੰਦਰ ਲੰਮੇ ਪਏ ਤੇ ਇੱਕਦਮ ਧਮਾਕਾ ਆਵਾਜ਼ ਆਈ ਹੈ।
ਸਰ, ਅਸੀਂ 7:15, 7:15 ਵਜੇ ਆਪਣਾ ਗੇਟ ਬੰਦ ਕੀਤਾ, ਫੁਲਕਾ ਛਕਿਆ ਤੇ ਕਮਰੇ ਵਿੱਚ ਮੈਂ ਲੰਮਾ ਪੈ ਗਿਆ ਵਾਂ। ਉਦੋਂ ਬਾਅਦ ਚ ਕਿਉਂ ਮੈਂ ਕਲੀਅਰ ਟਾਈਮ ਨਹੀਂ ਦੱਸ ਸਕਦਾ ਕੀ ਟਾਈਮ ਸੀ, ਕਿਉਂ ਮੈਂ ਲੰਮਾ ਪਿਆ, ਉੱਥੇ ਕੋਈ ਘੜੀ ਨਹੀਂ। ਧਮਾਕਾ ਇੰਨਾ ਜ਼ਬਰਦਸਤ ਹੋਇਆ ਕੋਈ ਗੱਲ ਨਹੀਂ ਕਰਨ ਵਾਲੀ। ਮੈਂ ਨੰਗੀ ਪੈਰੀ ਚੱਲ ਪਿਆ ਵਾਂ ਤੇ ਮੇਰੇ ਬਾਹਰ ਸ਼ੀਸ਼ੇ ਜਿਹੜੇ ਖਿਲਰੇ ਸੀ, ਮੈਂ ਸ਼ੀਸ਼ਿਆਂ ਨੇ ਮੇਰੇ ਪੈਰ ਵੀ ਕੱਟੇ ਗਏ ਨੇ ਥੱਲਿਓਂ। ਮੇਰਾ ਕੋਈ ਇਹ ਗੱਲ ਦੇ ਨਾਲ ਲੈਣਾ ਦੇਣਾ ਨਹੀਂ ਹੈਗਾ। ਮੇਰਾ ਭਤੀਜਾ ਏ, ਉਹ ਪੁਲਿਸ ਵਿੱਚ ਹੈ, ਉਹ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਿਆ। ਮੇਰਾ ਕੋਈ ਲੈਣਾ ਨਹੀਂ, ਦੇਣਾ ਨਹੀਂ, ਬੋਲ ਨਹੀਂ, ਚਾਲ ਨਹੀਂ। ਉਹ ਕਿਸੇ ਗਵਾਂਢੀ ਦੇ ਘਰ ਆਉਂਦਾ ਜਾਂਦਾ, ਆਇਆ ਹੋਏਗਾ ਨਾ ਆਏਗਾ, ਮੈਂ ਕੁਛ ਨਹੀਂ ਕਹਿ ਸਕਦਾ। ਮੇਰੇ ਘਰ ਤੇ ਦੋ ਵਾਰੀ ਅਟੈਕ ਹੋ ਗਿਆ। ਮੈਂ ਪਹਿਲਾਂ ਇੱਕ 28 ਨਵੰਬਰ ਨੂੰ ਮੇਰੇ ਤੇ ਗੇਟ ਦੇ ਵਿੱਚ ਗੋਲੀ ਚਲਾਈ ਗਈ ਹੈ ਇਸੇ ਮਸਲੇ ਦੇ ਵਿੱਚ।
ਪਹਿਲੇ ਵੀ ਹੋਇਆ ਸੀ?
ਪਰ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਨਾ ਕਿ ਮੇਰਾ ਇਹ ਜਤਿੰਦਰ ਸਿੰਘ ਮੁਲਾਜ਼ਮ ਜਿਹੜਾ ਮੇਰਾ ਭਤੀਜਾ, ਮੇਰਾ ਉਹਦਾ ਕੋਈ ਲੈਣ ਦੇਣ ਨਹੀਂ ਹੈਗਾ। ਮੈਂ ਵੱਖਰਾ ਰਹਿਣਾ ਵਾਂ, ਵੱਖਰਾ ਮੇਰਾ ਪਰਿਵਾਰ ਹੈ।
ਤੁਹਾਡੇ ਬੱਚੇ ਵੀ ਵੱਖਰੇ ਨੇ ਉਹ?
ਮੇਰੇ ਸਭ ਕੁਝ ਸਾਡਾ ਵੱਖਰਾ ਜੀ, ਸਾਡਾ ਕੋਈ ਉਹਦੇ ਨਾਲ ਬੋਲ ਨਹੀਂ, ਚਾਲ ਨਹੀਂ, ਲੈਣ ਨਹੀਂ, ਦੇਣ ਨਹੀਂ।
ਲੇਕਿਨ ਅੱਜ ਜਿਹੜਾ ਹਾਲਾਤ ਬਣੇ ਹੋਏ ਘਰ ਦੇ, ਬੜੇ ਵੱਖਰੇ ਜਿਹੇ ਹਾਲਾਤ ਲੱਗਦੇ, ਸਾਰੇ ਸ਼ੀਸ਼ੇ ਟੁੱਟ ਗਏ, ਬੜਾ ਵੱਡਾ ਧਮਾਕਾ ਲੱਗਦਾ, ਆਵਾਜ਼ ਆਵਾਜ਼ ਕਾਫੀ ਵੱਡੀ, ਬਲਾਸਟ।
ਹਾਂਜੀ। ਸਰ ਵੇਖੋ, ਉਹ ਤਾਂ ਤੁਹਾਡੇ ਸਾਹਮਣੇ ਸਾਰਾ ਕੁਝ। ਬਹੁਤ ਤਗੜੀ। ਮੈਂ ਕਿਹਾ ਮੇਰੇ ਤੋਂ 2-2 4-4 ਕਿਲੋਮੀਟਰ ਦੇ ਲਾਗੇ ਪਿੰਡਾਂ ਦੇ ਲੋਕ ਮੇਰੇ ਕੋਲ ਪਤਾ ਲੈਣ ਆ ਗਏ ਨੇ ਤੇ ਏਡੇ ਦੂਰ ਤੱਕ ਧਮਾਕਾ ਗਿਆ ਤਾਂ ਹੀ ਆਏ ਨੇ। ਮੇਰੀ ਗੱਡੀ ਦੇ ਪੂਰੇ ਸ਼ੀਸ਼ੇ ਟੁੱਟ ਗਏ ਨੇ, ਪੂਰੀ ਵਾਇਰਿੰਗ ਸੜ ਗਈ ਹੈ, ਸਾਰਾ ਕੁਝ ਅੰਦਰ ਦਾ ਵਾਇਰਿੰਗ ਦਾ ਸਾਰਾ ਕੁਝ ਬਾਹਰ ਇੱਥੋਂ ਤੱਕ ਕਮਰੇ ਦੇ ਦਰਵਾਜ਼ਾ ਟੁੱਟ ਗਿਆ। ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪਰ ਮੇਰਾ ਇਸ ਗੱਲ ਦੇ ਨਾਲ ਜੋ ਕੁਝ ਮੰਨ ਲਓ ਮੈਨੂੰ ਜੋੜਿਆ ਰਿਹਾ, ਮੇਰਾ ਉਹਦਾ ਕੋਈ ਲੈਣਾ ਦੇਣਾ।
ਭਾਜੀ, ਜਿਸ ਤਰੀਕੇ ਦਾ ਬਲਾਸਟ ਆ, ਮੇਰੇ ਖਿਆਲ ਨਾਲ ਜੀਆਂ ਦਾ ਤੇ ਅੱਜ ਬਚਾਅ ਹੋ ਗਿਆ ਅੱਜ।
ਦੇਖੋ ਜੇ ਦੇਖੋ ਮਤਲਬ ਮੈਂ ਤਾਂ ਬੇਨਤੀ ਕਰਨਾ ਵਾਂ ਕਿ ਕੱਲ ਜਦੋਂ ਮੇਰਾ 28 ਨਵੰਬਰ ਨੂੰ ਮੇਰੇ ਤੇ ਜਿਹੜਾ ਅਟੈਕ ਹੁੰਦਾ, ਉਹਦੇ ਮਸਲੇ ਵਿੱਚ ਚਾਰ ਪੁਲਿਸ ਮੁਲਾਜ਼ਮ ਕੋਟਲੀ ਥਾਣੇ ਤੋਂ 7:30 7:45 ਦੇ ਦਰਮਿਆਨ ਮੇਰੇ ਕੋਲ ਇੱਕ ਸਾਈਨ ਕਰਾਉਣ ਆਉਂਦੇ ਨੇ। ਜੇ ਬਾਈ ਚਾਂਸ ਉਹ ਵੀ ਚਾਰ ਹੁੰਦੇ ਇੱਥੇ ਵਿਹੜੇ ਜਿੱਦਾਂ ਆਪਾਂ ਬੈਠੇ, ਉਹ ਵੀ ਮਾਰੇ ਜਾ ਸਕਦੇ ਸੀ। ਇੰਨੀ ਬੁਰੀ ਹਾਲਤ ਮੇਰੀ।
ਮਤਲਬ ਉਹ ਰਾਤ ਦਾ ਟਾਈਮ ਹੀ ਤੇ ਵਿਹੜੇ 'ਚੋਂ ਉੱਠ ਕੇ ਤੁਸੀਂ ਅੰਦਰ ਹੀ ਗਏ ਹੋ।
ਅਸੀਂ ਅੰਦਰ ਚਲ ਗਏ ਹਾਂ ਤੇ ਧਮਾਕਾ ਹੋ ਗਿਆ ਜੀ।
ਮਤਲਬ ਇਹ ਕਹਿ ਸਕਦੇ ਕਿ ਉਹ ਪਰਮਾਤਮਾ ਨੇ ਹੀ ਰੱਖ ਲਿਆ।
ਮਾਲਕ ਨੇ ਬਚਾਇਆ ਜੀ।
ਬਿਲਕੁਲ, ਤਸਵੀਰਾਂ ਡੇਰਾ ਬਾਬਾ ਨਾਨਕ ਦੇ ਪਿੰਡ ਰਾਇਮਲ ਤੋਂ ਆ ਔਰ ਘਰ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਦਾ ਮਾਹੌਲ ਆ। ਤਸਵੀਰਾਂ 'ਚ ਘਰ ਦਾ ਸਮਾਨ ਵੀ ਜਿਹੜਾ ਦੇਖੋ, ਇੱਕ ਬਾਥਰੂਮ ਦਾ ਸਮਾਨ ਜਿਵੇਂ ਦੇਖ ਸਕਦੇ ਆਪਾਂ ਤਸਵੀਰਾਂ 'ਚ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿੱਦਾਂ ਖਿੱਲਰ ਕੇ ਬਿਲਕੁਲ ਹਾਲਾਤ ਦੇਖ ਲਓ, ਇਹ ਤਸਵੀਰਾਂ ਨੇ। ਔਰ ਕਹਿੰਦੇ ਗੱਡੀ ਦੇ ਸ਼ੀਸ਼ੇ, ਗੱਡੀ ਪਾਰਕਿੰਗ ਦੇ ਵਿੱਚ ਅੰਦਰ ਹੀ ਖੜੀ ਆ, ਉਹ ਵੀ ਬਿਲਕੁਲ ਜਿਹੜੀ ਨੁਕਸਾਨੀ ਗਈ ਹੈ। ਔਰ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਦੀਆਂ ਤਸਵੀਰਾਂ ਹੈ। ਬਿਲਕੁਲ ਸਮਾਨ ਜਿਹੜਾ ਉਹ ਖਿਲ ਰਿਹਾ, ਸ਼ੀਸ਼ੇ ਸਾਰੇ ਘਰ ਦੇ ਟੁੱਟ ਚੁੱਕੇ ਨੇ। ਔਰ ਉਧਰ ਜੇ ਪੁਲਿਸ ਦੀ ਗੱਲ ਕਰੀਏ, ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇੱਕ ਲੋ ਇੰਟੈਂਸਿਟੀ ਬਲਾਸਟ ਹੈ। ਐਸਐਸਪੀ ਬਟਾਲਾ ਨੇ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ ਫੋਨ ਕਾਲ ਦੇ ਉੱਤੇ ਕਿ ਮੇਰੀ ਆਪਣੀ ਖੁਦ ਗੱਲ ਹੁੰਦੀ ਹੈ ਤਾਂ ਉਹਨਾਂ ਨੇ ਕਹਿਣਾ ਸੀ ਕਿ ਇੱਕ ਲੋ ਇੰਟੈਂਸਿਟੀ ਬਲਾਸਟ ਹੈ, ਲੇਕਿਨ ਇਸ ਚੀਜ਼ ਦੀ ਜਿਹੜੀ ਹੈ ਜਿਹੜੀ ਜਾਂਚ ਜਿਹੜੀ ਹੈ ਉਹ ਕੀਤੀ ਜਾਏਗੀ, ਹਰ ਪਹਿਲੂ ਤੋਂ ਜਾਂਚ ਕੀਤੀ ਜਾਏਗੀ ਕਿ ਕੌਣ ਲੋਕ ਨੇ ਜਿਹੜੀ ਇਹ ਸ਼ੱਕੀ ਵਸਤੂ ਜਿਹੜੀ ਹੈ ਇਹ ਸੁੱਟ ਕੇ ਗਏ ਨੇ ਜਾਂ ਇਹ ਬਲਾਸਟ ਕਿਹਨਾਂ ਕਾਰਨਾਂ ਤੋਂ ਹੋਇਆ। ਔਰ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਰਾਇਮਲ ਤੋਂ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ ਤੋਂ।